ਇਹ ਤਸਵੀਰਾਂ ਦੇ ਵਿੱਚ ਜੋ ਤੁਸੀਂ ਕੁੜੀ ਦੇਖ ਰਹੇ ਹੋ, ਰਿਸ਼ਤੇ ਦੇ ਵਿੱਚ Vicky gounder ਦੀ ਭੈਣ ਲੱਗਦੀ ਹੈ। ਇਸ ਨੂੰ ਅਤੇ ਇਸ ਦੇ ਸਾਥੀ ਨੂੰ ਪੁਲਿਸ ਦੇ ਵੱਲੋਂ ਅਫੀਮ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਸ ਤੋਂ ਇਲਾਵਾ ਪੁਲਿਸ ਦੇ ਮੁਤਾਬਕ ਇਹਨਾਂ ਕੋਲੋਂ ਡਰੱਗ ਮਨੀ ਵੀ ਬਰਾਮਦ ਹੋਈ ਹੈ। ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਨੇੜਲੇ ਪਿੰਡ ਦੇ ਵਿੱਚ ਇਹ ਆਪਣੇ ਦੋਸਤ ਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੀ ਸੀ ਅਤੇ ਅੱਜ ਪੁਲਿਸ ਨੇ ਜਦੋਂ ਇਹਨਾਂ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਤਾਂ ਇਹਨਾਂ ਕੋਲੋਂ ਅਠਾਹਠ ਗ੍ਰਾਮ ਅਫੀਮ ਅਤੇ ਨਗਦੀ ਬਰਾਮਦ ਹੋਈ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਹੈ। ਦੱਸ ਦਈਏ ਕਿ Vicky gounder ਦੇ ਸਕੇ ਮਾਮੇ ਦੀ ਇਹ ਕੁੜੀ ਹੈ, ਜਿਸ ਦਾ ਨਾਂ ਲਵਪ੍ਰੀਤ ਕੌਰ ਹੈ। ਲਵਪ੍ਰੀਤ ਕੌਰ ਆਪਣੇ ਸਾਥੀ ਸਮੇਤ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਨੇ ਫੜ ਲਈ, ਜਿਸ ਤੋਂ ਬਾਅਦ
ਸ਼੍ਰੀ ਮੁਕਤਸਰ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਸਾਡੀ police party Kotkapura road bypass ਤੇ ਮੌਜੂਦ ਸੀ, ਜਿਸ ਦੌਰਾਨ ਇੱਕ ਸਵਿਫਟ ਕਾਰ ਕੋਟਕਪੂਰਾ ਸਾਈਡ ਤੋਂ ਆਈ, ਜਿਸ ਦੇ ਵਿੱਚ ਇੱਕ ਔਰਤ ਤੇ ਇੱਕ ਲੜਕਾ ਸੀ ਤੇ ਉਹਨਾਂ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ। ਲੜਕੇ ਦਾ ਨਾਮ ਹੈ ਬੋਹੜ ਸਿੰਘ ਪੁੱਤਰ ਸ਼ਿੰਗਾਰਾ ਸਿੰਘ ਵਾਸੀ ਕਬਰ ਵਾਲਾ ਤੇ ਲੜਕੀ ਦਾ ਨਾਮ ਲਵਦੀਪ ਕੌਰ ਪੁੱਤਰੀ ਕੁਲਦੀਪ ਸਿੰਘ, ਇਹ ਵੀ ਵਾਸੀ ਕਬਰ ਵਾਲਾ ਜੀ, ਜਿਨ੍ਹਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਜੋ ਰੋਕਣ ਤੇ ਉਹਨਾਂ ਦੀ ਚੈਕਿੰਗ ਕੀਤੀ ਗਈ। ਚੈਕਿੰਗ ਉਪਰੰਤ ਸਵਿਫਟ ਕਾਰ ਦੇ ਵਿੱਚੋਂ ਅਠਾਹਠ ਗ੍ਰਾਮ ਅਫੀਮ ਤੇ ਤੀਹ ਹਜ਼ਾਰ ਰੁਪਏ ਡਰੱਗ ਮਨੀ ਬਰਾਮਦ ਹੋਇਆ ਜੀ। ਬਤੌਰ ਡਰੱਗ ਮਨੀ ਉਹਨਾਂ ਨੂੰ ਕਬਜ਼ਾ ਪੁਲਿਸ 'ਚ ਲਿਆ ਗਿਆ ਤੇ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਰਿਮਾਂਡ ਲਿਆ, ਹੋਰ ਵੀ ਪੁੱਛਗਿੱਛ ਚੱਲ ਰਹੀ ਹੈ। ਜੋ ਪੁੱਛਗਿੱਛ ਦੌਰਾਨ ਜੈਸੀ ਵੀ ਸੂਰਤ ਹੋਵੇਗੀ, ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਸ਼੍ਰੀ ਮੁਕਤਸਰ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਸਾਡੀ police party Kotkapura road bypass ਤੇ ਮੌਜੂਦ ਸੀ, ਜਿਸ ਦੌਰਾਨ ਇੱਕ ਸਵਿਫਟ ਕਾਰ ਕੋਟਕਪੂਰਾ ਸਾਈਡ ਤੋਂ ਆਈ, ਜਿਸ ਦੇ ਵਿੱਚ ਇੱਕ ਔਰਤ ਤੇ ਇੱਕ ਲੜਕਾ ਸੀ ਤੇ ਉਹਨਾਂ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ। ਲੜਕੇ ਦਾ ਨਾਮ ਹੈ ਬੋਹੜ ਸਿੰਘ ਪੁੱਤਰ ਸ਼ਿੰਗਾਰਾ ਸਿੰਘ ਵਾਸੀ ਕਬਰ ਵਾਲਾ ਤੇ ਲੜਕੀ ਦਾ ਨਾਮ ਲਵਦੀਪ ਕੌਰ ਪੁੱਤਰੀ ਕੁਲਦੀਪ ਸਿੰਘ, ਇਹ ਵੀ ਵਾਸੀ ਕਬਰ ਵਾਲਾ ਜੀ, ਜਿਨ੍ਹਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਜੋ ਰੋਕਣ ਤੇ ਉਹਨਾਂ ਦੀ ਚੈਕਿੰਗ ਕੀਤੀ ਗਈ। ਚੈਕਿੰਗ ਉਪਰੰਤ ਸਵਿਫਟ ਕਾਰ ਦੇ ਵਿੱਚੋਂ ਅਠਾਹਠ ਗ੍ਰਾਮ ਅਫੀਮ ਤੇ ਤੀਹ ਹਜ਼ਾਰ ਰੁਪਏ ਡਰੱਗ ਮਨੀ ਬਰਾਮਦ ਹੋਇਆ ਜੀ। ਬਤੌਰ ਡਰੱਗ ਮਨੀ ਉਹਨਾਂ ਨੂੰ ਕਬਜ਼ਾ ਪੁਲਿਸ 'ਚ ਲਿਆ ਗਿਆ ਤੇ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਰਿਮਾਂਡ ਲਿਆ, ਹੋਰ ਵੀ ਪੁੱਛਗਿੱਛ ਚੱਲ ਰਹੀ ਹੈ। ਜੋ ਪੁੱਛਗਿੱਛ ਦੌਰਾਨ ਜੈਸੀ ਵੀ ਸੂਰਤ ਹੋਵੇਗੀ, ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।